ਸੀ ਪਹੁੰਚ ਕੇ ਆ ਪਿੰਡ ਬੱਲੋ ਜੋ ਰਾਂਪੜਾ ਫੂਲ ਦੇ ਨਾਲ ਹੈ ਇਹ ਘਰ ਸੁਭਕਰਨ ਸਿੰਘ ਦਾ ਹੈ ਜਿਹੜਾ ਮੋਰਚੇ 'ਚ ਅਸੀਦ ਹੋਇਆ ਜੋ ਮੋਰਚਾ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਆਪਣੇ ਮੰਗਾਂ ਨੂੰ ਲੈ ਕੇ ਲਾਇਆ ਗਿਆ ਕਿਵੇਂ ਦੇਖਦੇ ਹੋ ਜੀ ਜਦੋਂ ਤੁਹਾਨੂੰ ਇਹ ਖਬਰ ਮਿਲਦੀ ਹੈ ਵੀ ਸਾਡੇ ਪਿੰਡ ਦਾ ਜਿਹੜਾ ਨੌਜਵਾਨ ਹੈ ਜਿਹੜਾ ਚੜ੍ਹਦੀ ਉਮਰ 'ਚ ਸੀਗਾ ਉਸੀ ਹੋ ਗਿਆ ਇਹ ਬਹੁਤ ਦੁਖਦਈ ਜਿਹੜੀ ਖਬਰ ਹੈ ਜੀ ਇਹ ਜੀ ਬਹੁਤ ਮੰਦਭਾਗੀ ਘਟਨਾ ਹੈ ਪੂਰੀ ਕਿਸਾਨੀ ਵਾਸਤੇ ਵੀ ਤੇ ਪੂਰੇ ਪਰਿਵਾਰ ਵਾਸਤੇ ਵੀ ਇਹ ਨੌਜਵਾਨ ਸੀ ਜੋ ਬਹੁਤ ਹੁਣ ਹਾਰਨ ਵਾਲਾ ਸੀ ਸੇਵਾ ਨੂੰ ਸਮਰਪਿਤ ਨੌਜਵਾਨ ਸੀ ਸਾਰੇ ਪਰਿਵਾਰ ਦਾ ਪਾਲਣ ਪੋਸਣ ਇਹਨੇ ਆਪਣੇ ਸਿਰ ਤੇ ਚੱਕਿਆ ਸੀ ਜਿਹੜਾ ਮੁੰਡਾ ਸੀ ਸੁਭ ਕਰਨੇ ਦਾ ਕਿਸ ਤਰ੍ਹਾਂ ਸੀਗਾ ਪਿੰਡ 'ਚ ਵਿਵਹਾਰ ਜਿਹੜਾ ਇਹ ਘਟਨਾ ਦੇ ਨਾਲ ਇਸ ਬੱਚੇ ਦੇ ਜਾਨ ਦੇ ਨਾਲ ਪੂਰੇ ਪਰਿਵਾਰ ਨੂੰ ਤੇ ਪੂਰੇ ਨਗਰ ਨੂੰ ਤੇ ਪੂਰੇ ਪੰਜਾਬ ਨੂੰ ਬਹੁਤ ਵੱਡਾ ਘਟਪਾ ਹੈ ਅੱਜ ਦਾਦੀ ਮਾਨੂੰ ਕਹਿ ਕੇ ਗਿਆ ਸੀਗਾ ਕਹਿੰਦਾ ਮਾਂ ਜਾਂ ਸ਼ਗਰ ਜੁੱਤ ਕੇ ਆਵਾਂਗੇ ਤੇ ਜਾਂ ਮਰੀ ਲਾਸ਼ ਹੋਊਗੀ ਤੇ ਸਾਡੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਤੇ ਅਸੀਂ ਇਸ ਗੱਲ ਨੂੰ ਬਹੁਤ ਮੰਨ ਭਾਗੀ ਗਿੰਦੇ ਆਂ ਵੀ ਅਥਰੂ ਵਾਲਿਆਂ ਦੇ ਨਾਲ ਫਾਇਰਿੰਗ ਕਰਕੇ ਨਾ ਹੱਥੇ ਤੇ ਨਰਦੋਸੇ ਬੱਚਿਆਂ ਨੂੰ ਮਾਰਨਾ ਸਾਨੂੰ ਤਾਂ ਅਸੀਂ ਦਾ ਦੁੱਖ ਹੀ ਹੈ ਸਾਡੇ ਲੜੀਚੋਂ ਸੀ ਸਾਡੇ ਸੱਕਾਂ ਚੋਂ ਸੀ ਸਾਡੇ ਪਤੇਜਾਂ ਦੇ ਥਾਂ ਚੋਂ ਸੀ ਸਾਨੂੰ ਬਹੁਤ ਇਸ ਮੰਨ ਭਾਗੀ ਘਟਣਾ ਨੇ ਸਾਰੇ ਪਿੰਡ ਨੂੰ ਇਕੱਠੇ ਜੋੜ ਕੇ ਰੱਖਤਾ ਜੇ ਨੂੰ ਵੀ ਗੱਲ ਸੁਣੂਗੀ ਸਾਨੂੰ ਫੋਨ ਆਇਆ ਜੀ ਕਰੇ ਕਹਿੰਦੇ ਕਗੂ ਦੇ 6:00 ਵੱਜ ਗਏ ਮੈਂ ਕਿਹਾ ਕਿੰਨੀ ਕਿ 6:00 ਵੱਜਿਆ ਕਹਿੰਦੇ ਥੋੜੀ ਵੱਜੀ ਆ ਸਰਚ ਕੋਈ ਸਰਚ ਕਹਦਾ ਕਰੇ ਕਦੇ ਪੇਟ ਚ ਕਹਦਾ ਕਰੇ ਗੋਲਗਾ ਵੀ ਜਿਹੜੇ ਚੱਲ ਗਏ ਜੀ ਇਹ ਗੋਲੀ ਚੱਲੀ ਹੈਗੀ ਉਹਨਾਂ ਦੇ ਵਰਦੀਆਂ ਨਹੀਂ ਪਾਇਆ ਸੀਗੀਆਂ ਉਹ ਇਹਨਾਂ ਨੇ ਆਪਦੇ ਸਿਮਲ ਪਾਰਟੀ ਦੇ ਵਿੱਚ ਬੰਦੇ ਭੇਜ ਕੇ ਕਿਸਾਨਾਂ ਦੇ ਵਿੱਚ ਵਾੜ ਕੇ ਦੋਲਣ ਨੂੰ ਖਰਾਬ ਕਰਿਆ ਹੈ ਜੀ ਸਾਨੂੰ 3 ਵਜੇ ਪਤਾ ਲੱਗਿਆ ਫਿਰ ਜਦੋਂ ਇੱਥੋਂ ਜਿੱਥੇ ਬੰਦੀਆਂ ਦੀਆਂ ਗੱਡੀਆਂ ਗਈਆਂ ਰਾਜ ਇਹਨਾਂ ਨੂੰ ਫੋਨ ਆਇਆ ਵੀ ਅੱਗੂ ਦੀ ਮੌਤ ਹੋ ਚੁੱਕੀ ਆ ਇਹਨਾਂ ਦੇ ਪਰਿਵਾਰ ਦੇ ਵਿੱਚ ਆ ਕੇ ਤੇ ਇੱਥੇ ਆਪਾਂ ਇਹ ਕੁਝ ਦੇਖਦੇ ਆਂ ਵੀ ਇਹਨਾਂ ਦੀ ਅੱਜ ਬਹੁਤ ਗੰਭੀਰ ਹਾਲਤ ਬਣੀ ਹੋਈ ਹੈ ਇੱਕੋ ਬੱਚਾ ਘਰ ਦੇ ਵਿੱਚ ਇਹਨਾਂ ਦੇ ਘਰ ਦਾ ਚਿਰਾਗ ਬੁੱਝ ਗਿਆ ਅੱਜ ਇਹ ਵੀਰ ਜੀ ਉਹ ਸੋਥੇ ਸਾਨੂੰ ਅਥਰੂਗਾ ਸਿੱਟੇ ਜਾ ਰਹੇ ਆ ਅਥਰੂ ਗੈਸਾਂ ਦਾ ਜਦੋਂ ਧੂੰਆਂ ਬਹੁਤ ਜ਼ਿਆਦਾ ਚੜ ਜਾਂਦਾ ਉਹਦੇ ਵਿੱਚ ਫਿਰੇ ਫਾਇਰ ਕਰਦੇ ਆ ਫਾਇਰ ਕਰਕੇ ਉਹ ਡਾਕਟਰ ਨੇ ਗੋਲੀ ਕੱਢੀ ਇਹਦੀ ਸਿੱਧੀ ਗੋਲੀ ਲੱਗੀ ਹੈ ਗੋਲੀ ਲੱਗਣ ਦੇ ਨਾਲ ਇਹਦੀ اچانک ਉਸੇ ਟਾਈਮ ਤੇ ਤਰੰਤ ਮੌਤ ਹੋ ਗਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਸਰੇਂਦਰਪਾਲ ਸਿੰਘ ਤੇ ਅਸੀਂ ਪਹੁੰਚ ਚੁੱਕੇ ਆ ਪਿੰਡ ਬੱਲੋ ਜੋ ਰਾਂਪੜਾ ਫੂਲ ਦੇ ਨਾਲ ਆ ਇਹ ਘਰ ਸੁਭਕਰਨ ਸਿੰਘ ਦਾ ਹੈ ਜਿਹੜਾ ਮੋਰਚੇ 'ਚ ਅਸੀਰ ਹੋਇਆ ਜੋ ਮੋਰਚਾ ਖਨੌਰੀ ਬਾਡਰ ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਾਇਆ ਗਿਆ ਤੇ ਉਹਦੇ ਤੇ ਅਰਧ ਸੈਨਿਕ ਬਾਲ ਅਤੇ ਹਰਿਆਣਾ ਪੁਲਿਸ ਨੇ ਜਿਹੜਾ ਗੋਲਾਵਾਰੀ ਹੋ ਰਹੀ ਹੈ ਉਹਦੇ 'ਚ ਉਹ ਸੀਰ ਹੋ ਚੁੱਕਿਆ ਤੇ ਕਾਫੀ ਗਮਗੀਨ ਵਾਲਾ ਮਾਹੌਲ ਹੈਗਾ ਪਿੰਡ 'ਚ ਤੇ ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਤੇ ਹੋਰ ਪਿੰਡ ਦੇ ਲੋਕ ਹੈਗੇ ਅਸੀਂ ਗੱਲਬਾਤ ਕਰਾਂਗੇ ਕਿਵੇਂ ਦੇਖਦੇ ਹੋ ਜੀ ਜਦੋਂ ਤੁਹਾਨੂੰ ਇਹ ਖਬਰ ਮਿਲਦੀ ਹੈ ਵੀ ਸਾਡੇ ਪਿੰਡ ਦਾ ਜਿਹੜਾ ਨੌਜਵਾਨ ਹੈ ਜਿਹੜਾ ਚੜਦੀ ਉਮਰ ਚ ਸੀਗਾ ਉਹ ਸੀਧ ਹੋ ਗਿਆ ਤੇ ਬਹੁਤ ਦੁਖਦਈ ਜਿਹੜੀ ਖਬਰ ਹੈ ਜੀ ਬਹੁਤ ਜਿਆਦਾ ਦੁੱਖ ਨਾ ਦੇਖ ਰਿਆਂ ਇਸ ਗੱਲ ਨੂੰ ਮੈਂ ਜਿਆਦਾ ਇੱਕ ਗੱਲ ਨਹੀਂ ਕਰ ਰਹਾ ਜਰਨੈਲ ਸਿੰਘ ਜੀ ਸੋਰੀ ਸੁਧਣਾ ਇਹ ਸਾਰੀ ਗੱਲ ਸਾਂਝੀ ਕਰਨਗੇ ਮੈਂ ਮੇਰਾ ਮਨ ਭਰਿਆ ਹੁੰਦਾ ਅੱਛਾ ਪਰਿਵਾਰ ਅੱਛਾ ਜੀ ਕਿਵੇਂ ਦੇਖਦੇ ਤੁਸੀਂ ਇਹ ਜੀ ਬਹੁਤ ਮੰਦਭਾਗੀ ਘਟਨਾ ਹੈ ਪੂਰੀ ਕਿਸਾਨੀ ਵਾਸਤੇ ਵੀ ਤੇ ਪੂਰੇ ਪਰਿਵਾਰ ਵਾਸਤੇ ਵੀ ਇਹ ਨੌਜਵਾਨ ਸੀ ਜੋ ਬਹੁਤ ਹੁਣ ਹਾਰ ਨੌਜਵਾਨ ਸੀ ਸੇਵਾ ਨੂੰ ਸਮਰਪਿਤ ਨੌਜਵਾਨ ਸੀ ਸਾਰੇ ਪਰਿਵਾਰ ਦਾ ਪਾਲਣ ਪੋਸਣ ਇਹਨੇ ਆਪਣੇ ਸਿਰ ਤੇ ਚੱਕਿਆ ਸੀ ਪੰਜਾਂ ਦਾ ਕਾਰੋਬਾਰ ਕਰਦਾ ਸੀ ਖੇਤੀ ਕਰਦਾ ਸੀ ਤੇ ਇਹ ਘਟਨਾ ਦੇ ਨਾਲ ਇਸ ਬੱਚੇ ਦੇ ਜਾਨ ਦੇ ਨਾਲ ਪੂਰੇ ਪਰਿਵਾਰ ਨੂੰ ਤੇ ਪੂਰੇ ਨਗਰ ਨੂੰ ਤੇ ਪੂਰੇ ਪੰਜਾਬ ਨੂੰ ਬਹੁਤ ਵੱਡਾ ਘਾਟ ਪਿਆ ਪਰਿਵਾਰ ਚ ਕੌਣ ਕੌਣ ਹੈਗੇ ਇਹਨਾਂ ਦੇ ਇਹਨਾਂ ਦੇ ਪਰਿਵਾਰ ਦੇ ਵਿੱਚ ਦੋ ਭੈਣਾਂ ਤੇ ਇਹਨਾਂ ਦੇ ਪਿਤਾ ਤੇ ਦਾਦੀ ਇਸ ਵੇਲੇ ਮੌਜੂਦ ਹੈ ਇਹਨਾਂ ਦੇ ਚਾਚਾ ਜੀ ਲੀਲਾ ਸਿੰਘ ਉਹ ਵੀ ਸਮੇਂ ਸੇਵਾ ਕਿਸਾਨੀ ਸੇਵਾ ਨੂੰ ਸਮਰਪਿਤ ਹੈ ਉਹ ਵੀ ਮਤਲਬ ਕੰਮ ਧੰਦੇ ਇਹਨਾਂ ਦੇ ਪਿਤਾ ਜੀ ਵਰਗੇ ਕੀ ਕਰਦੇ ਆ ਖੇਤੀਬਾੜੀ ਦਾ ਕਾਰੋਬਾਰ ਕਰਦੇ ਜੀ ਭੈਣਾਂ ਤੇ ਲੱਗੀਆਂ ਥੋੜੀ ਥੋੜੀ ਖੇਤੀ ਹੈ ਲੇਬਰ ਕਰਦਾ ਜੀ ਲੇਬਰ ਕਰਦਾ ਹਾਂ ਤੇ ਨਾਲ ਲੇਬਰ ਦਾ ਕੰਮ ਕਰਦੇ ਘੱਟ ਪੈਲੀ ਹੈਗੀ ਹੈ ਹਾਂਜੀ ਘੱਟ ਕੀ ਪੈਲੀ ਉਹ ਜਿਹੜਾ ਮੁੰਡਾ ਸੀ ਸੁਭ ਕਰਨੇ ਦਾ ਕਿਸ ਤਰ੍ਹਾਂ ਸੀਗਾ ਪਿੰਡ 'ਚ ਵਿਵਹਾਰ ਜਿਹੜਾ ਪਿੰਡ ਦੇ ਵਿੱਚ ਵਿਵਹਾਰ ਬਹੁਤ ਵਧੀਆ ਸੀਗਾ ਜੀ ਅਜ ਤੋਂ ਮਤਲਬ ਆਪਣੇ ਆਪ ਨੂੰ ਸੇਵਾ ਨੂੰ ਸਮਰਪਿਤ ਹੀ ਸਮਝਦਾ ਸੀ ਬਹੁਤ ਵੱਡਿਆਂ ਦਾ ਬਹੁਤ ਸਤਿਕਾਰ ਕਰਦਾ ਸੀ ਛੋਟਾ ਨਾਲ ਬਹੁਤ ਪਿਆਰ ਕਰਦਾ ਸੀ ਆਪਣੇ ਆਪ ਨੂੰ ਮਨ ਮੋਹ ਮੋਣ ਵਾਲਾ ਬੱਚਾ ਸੀ ਹਾਂ ਜੀ ਜਿਵੇਂ ਗੋਲੀਆਂ ਨਾ ਮਾਰਿਆ ਗਿਆ ਕਿਵੇਂ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ ਗੋਲੀਆਂ ਚਲਾਉਣਾ ਜਾਂ ਹੋਰ ਕਰਨਾ ਸਾਰੇ ਜਿਹੜੇ ਸ਼ਾਂਤਮਈ ਸਾਂ ਸੰਘਰਸ਼ ਕਰ ਰਹੇ ਆ ਇਹ ਜਿਹੜਾ ਸ਼ਾਂਤਮਈ ਅੰਦੋਲਨ ਦਾ ਸੰਘਰਸ਼ ਚੱਲਦਾ ਹੈ ਇਹਨੂੰ ਗੋਲੀਆਂ ਦੇ ਨਾਲ ਤੇ ਫਾਇਰਿੰਗ ਦੇ ਨਾਲ ਸਾਬੋਤਾਜ ਕਰਨਾ ਬਹੁਤ ਮਾੜੀ ਗੱਲ ਹੈ ਮਤ ਭਾਗੀ ਗੱਲ ਅਸੀਂ ਇਹ ਸਮਝਦੇ ਆ ਇਹ ਕਿਸ ਤਰ੍ਹਾਂ ਵਾਪਰਿਆ ਕਿਵੇਂ ਵਾਪਰਿਆ ਇਹ ਉੱਥੇ ਜਾਂਚ ਦਾ ਵਿਸ਼ਾ ਹੈ ਤੇ ਸਾਡੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਤੇ ਅਸੀਂ ਇਸ ਗੱਲ ਨੂੰ ਬਹੁਤ ਮਨ ਭਾਗੀ ਗਿੰਦੇ ਆ ਵੀ ਅਥਰੂ ਗੋਲਿਆਂ ਦੇ ਨਾਲ ਫਾਇਰਿੰਗ ਕਰਕੇ ਨਾਥੇ ਤਨਰਦੋਸੇ ਬੱਚਿਆਂ ਨੂੰ ਮਾਰਨਾ ਬੋਰਵਟੀ ਇਦਾਂ ਨੇ ਮਾਤਾ ਜੀ ਵੀ ਹੈ ਨਹੀਂ ਕਿ ਮਾਤਾ ਜੀ ਨਹੀਂ ਮਾਤਾ ਡੈਥ ਹੋਈ ਹੈ ਡੈਥ ਹੋਈ ਹੈ ਇਹ ਭੈਣ ਬਿਆਹੀ ਇੱਕ ਇੱਕ ਭੈਣ ਬਿਆਹੀ ਇਸ ਕੋਲ ਇੱਕ ਕੁਮਾਰੀ ਦਾਦੀ ਨੇ ਪਾਲੇ ਦਾਦੀ ਨੇ ਪਾਲੇ ਸੀ ਦਾਦੀ ਨੇ ਪਾਲੇ ਸੀ ਕੀ ਮੰਗ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ ਚਲੋ ਹੁਣ ਇੱਕ ਬੰਦਾ ਚਲਾ ਗਿਆ ਉਹਦਾ ਆਪਣੇ ਬੱਚ ਕੋਈ ਨਹੀਂ ਹੈਗੀ ਗੱਲ ਇਹ ਸਰਕਾਰਾਂ ਨੂੰ ਚਾਹੀਦਾ ਵੀ ਜਿਵੇਂ ਪਰਿਵਾਰ ਦੇ ਵਿੱਚ ਬੇਟੀ ਹੈ ਉਹਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਜੋ ਵੀ ਸਰਕਾਰ ਦਾ ਮੁਆਵਜ਼ਾ ਵਗੈਰਾ ਬਣਦਾ ਹੈਗਾ ਉਹ ਦਿੱਤਾ ਜਾਵੇ ਘਾਟਾ ਪੂਰਾ ਤਾਂ ਹੁੰਦਾ ਹੀ ਨਹੀਂ ਹੈਗਾ ਇਹ ਤਾਂ ਕੋਈ ਕਿਸੇ ਤਰੀਕੇ ਨਾਲ ਹੀ ਪੂਰਾ ਨਹੀਂ ਹੁੰਦਾ ਹੈਗਾ ਹੂੰ ਇਹ ਤਾਂ ਪਰਪਾਈ ਹੋਈ ਨਹੀਂ ਸਕਦਾ ਕਿਵੇਂ ਲੱਗਦਾ ਵੀ ਇੱਕ ਇਹ ਜਿਵੇਂ ਹੁਣ ਕਿਸਾਨ ਲੀਡਰ ਸੀਗੇ ਉਹਨਾਂ ਨੇ 21 ਨੂੰ ਕਿਹਾ ਵੀ 11:00 ਨੂੰ ਅੱਗੇ ਵਧਣਾ 11:00 ਵਜੇ ਆਪਾਂ ਤਾਂ ਉਹਦੇ ਵਿੱਚ ਉੱਥੇ ਕਾਫੀ ਅਸੀਂ ਵੀ ਜਿਵੇਂ ਕੱਲ ਜਾ ਕੇ ਆਏ ਆ ਕਾਫੀ ਤਲਖੀ ਵਾਲਾ ਮਾਹੌਲ ਹੈ ਉੱਥੇ ਸਵੇਦਨਸੀਲ ਹੈਗੀ ਆ ਸਾਰਾ ਇਸ ਸਰਕਾਰਾਂ ਦੀ ਇਹ ਜਿਹੜੀ ਘਾਟ ਹੈ ਜੀ ਜੇ ਸਰਕਾਰਾਂ ਝੂਠ ਬੋਲਦੀਆਂ ਤਾਂ ਇਹ ਮਤਲਬ ਕਿ ਵੀ ਇਹ ਜਿਹੜੇ ਜਿਹੜੇ ਕਾਂਡ ਹੁੰਦੇ ਨੇਗੇ ਜੇ ਸਰਕਾਰਾਂ ਆਪਣੀ ਗੱਲ ਤੇ ਪੂਰੀ ਉਤਰ ਪੂਰੀਆਂ ਉਤਰਦੀਆਂ ਰਹਿਣ ਤਾਂ ਸ਼ਾਇਦ ਇਹ ਕੁਝ ਨਹੀਂ ਹੁੰਦਾ ਹਾਂਜੀ ਬਾਬੂ ਜੀ ਕੁਝ ਕਹਿਣਾ ਚਾਹੁੰਦੇ ਸੀ ਸਾਨੂੰ ਤਾਂ ਅਸੀਂ ਦੁੱਖ ਹੀ ਹੈਗੇ ਸਾਡੇ ਲੜੀਚੋਂ ਸੀ ਸਾਡੇ ਸੱਕਾਂ ਚੋਂ ਸੀ ਸਾਡੇ ਭਤੀਜਾਂ ਦੇ ਥਾਂ ਚੋਂ ਸੀ ਸਾਨੂੰ ਬਹੁਤ ਇਸ ਮਨਪਾਗੀ ਘਟਣਾ ਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖਤਾ ਜਦੋਂ ਇਹ ਗੱਲ ਸੁਣੂਗੀ ਹਾਂ ਤੇ ਕੋਈ ਗੱਲ ਕਹਿਣ ਨੂੰ ਜੀ ਨਹੀਂ ਕਰਦਾ ਚੈਨਲ ਦੇ ਉੱਤੇ ਚੁੱਪ ਹੀ ਹੈ ਜੋ ਹੁਣ ਦੁਨੀਆ ਦਾ ਫੈਸਲਾ ਲੈਣ ਗਿਆ ਉਹ ਮੀਟਿੰਗਾਂ ਹੁੰਦੀਆਂ ਉਹ ਦੇਖੋ ਕੀ ਹੁੰਦਾ ਕਿਉਂ ਹਾਂਜੀ ਭਾਈ ਜੀ ਤੁਸੀਂ ਬਾਹਰੋਂ ਬਾਹਰੋਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਸ ਜੀ ਕਹਿਣਾ ਕੀ ਹੈਗਾ ਕਹਿਣ ਨੂੰ ਕੁਸ਼ਾਲਤੀ ਨਹੀਂ ਹੈ ਕੱਲ ਹੀ ਨਹੀਂ ਹੈਗੀ ਕੋਈ ਕਹਿਣ ਨੂੰ ਸ਼ਾਬਦੀ ਨਹੀਂ ਹੈ ਦੇਖੋ ਪਰਿਵਾਰ ਦਾ ਇੱਕ ਜੀ ਚਲਾ ਜਾਣਾ ਹਨਾ ਉਹ ਵੀ ਇੱਕ ਮਾਪਿਆਂ ਦਾ ਇਕੱਲਾ- ਇਕੱਲਾ ਪੁੱਤ ਸੀਗਾ ਪਰਿਵਾਰਕ ਮੈਂਬਰ ਜਿਹੜਾ ਮਰਤਕ ਸਰੀਰ ਲੈਣ ਗਏ ਨਹੀਂ ਜੀ ਹਜੇ ਦੇਖੋ ਵੀ ਕਿਰਨ ਗਏ ਹੈ ਉੱਥੇ ਵੀ ਕੀ ਫੈਸਲਾ ਹੁੰਦਾ ਹੈ ਹਜੇ ਉਹਦੇ ਬਾਰੇ ਅਜੇ ਤੱਕ ਕੁਝ ਕਹਿ ਨਹੀਂ ਸਕਦੇ ਹਨ ਜੀ ਤੇ ਪਰ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਕਿਉਂਕਿ ਇਕੱਲਾ ਪਰਿਵਾਰ ਦੇ ਵਿੱਚ ਇਹੀ ਵਿਚਾਰਾ ਇਹਨਾਂ ਦਾ ਜੂਨ ਗੁਜ਼ਾਰਾ ਸੀਗਾ ਆਸਰਾ ਸੀਗਾ ਤੇ ਪਿਓ ਤਾਂ ਇਹਦਾ ਬਸ ਦੇ ਕਨੇਕਟਰੀ ਕਰਦਾ ਜੋ ਆਕਾਂ ਵਾਲੀ ਤੇ ਵਿਚਾਰਾ ਟਾਈਮ ਪਾਸ ਕਰਦੇ ਨੇ ਵਿਚਾਰੇ ਆ ਤਾਂ ਬਹੁਤ ਮਾੜੀ ਗੱਲ ਹੋਈ ਹੈ ਕਿਸੇ ਨੂੰ ਸ਼ਾਪਦ ਨਹੀਂ ਹੈਗੇ ਇਹਦੇ ਵਾਸਤੇ ਵੀ ਆਪਾਂ ਇਹ ਕੁਝ ਕਹਿ ਸਕਦੇ ਹਾਂ ਬਹੁਤ ਖੜੀ ਹੋ ਰਹੀ ਹੈ ਸਾਡੇ ਨਾਲ ਬੀਕੇ ਜੂ ਸਿੱਧੂਪੁਰ ਦੇ ਵੀ ਆਗੂ ਸਹਿਬਾਨ ਵਰਕ ਸਹਿਬਾਨ ਹੈਗੇ ਗੱਲਬਾਤ ਕਰਾਂਗੇ ਕਿਵੇਂ ਦੇਖਦੇ ਹੋ ਜੀ ਸਾਰੀ ਗੱਲਬਾਤ ਨੂੰ ਜੀ ਬਹੁਤ ਮਾੜੀ ਭਾਗੀ ਗੱਲ ਹੋਈ ਹੈ ਜੀ ਇਹ ਸਿੱਧੀਆਂ ਆਮ ਕਿਸਾਨਾਂ ਤੇ ਅੰਨ ਦਾਤ ਦੇ ਉੱਤੇ ਗੋਲੀਆਂ ਚਲਾਉਣਗਾ ਇੱਕ ਕੰਨ ਦਾਤ ਆਏਗਾ ਜਿਹੜਾ ਹਰੇ ਗਰੀਬ ਦੇ ਚਿੜੀ ਜਨੌਰ ਦੇ ਮੂੰਹ ਚ ਪਾਉਂਦਾ ਹੈਗਾ ਉਹ ਦਾਤਾ ਜੀ ਪਰ ਸਰਕਾਰ ਨੇ ਸੋਚਿਆ ਹੀ ਨਹੀਂ ਅੱਜ ਵੀ ਕੰਨ ਦਾਤ ਤੇ ਗੋਲੀਆਂ ਚਲਾਈਆਂ ਇਹ ਪਰਿਵਾਰ ਦਾ ਕਿਸ ਤਰ੍ਹਾਂ ਦਾ ਹੈਗਾ ਸਾਰੇ ਪਰਿਵਾਰਕ ਮੈਂਬਰਾਂ ਦਾ ਜਹਾਵਲ ਇਹ ਤਾਂ ਤੂੰ ਹਾਲਤ ਪਰਿਵਾਰ ਦੀ ਇਸ ਕੀ ਹੈ ਤੇ ਜੀ ਪਰ ਇਸ ਪਰਿਵਾਰ ਨੇ ਅੱਜ ਇੱਕ ਨਵਾਂ ਕਹੀਰੇ ਨੇ ਪੰਜਾਬ ਦੇ ਵਿੱਚ ਦੁਨੀਆ ਦੇ ਵਿੱਚ ਮਿਸਾਲ ਪੈਦਾ ਕਰਤੀ ਇੱਕ ਠੀਕ ਹੈ ਬਹੁਤ ਜਿਆਦੇ ਲੋਕਾਂ ਕੋਲ ਜਾਇਜ਼ਤ ਰਹਗੀ ਹੈਗੀ ਆਗੀ ਆਲਾ ਪੁੱਤ ਨੂੰ ਹੱਕ ਨਾਲ ਲਾ ਲੈਂਦਾ ਪਰ ਅੱਜੇ ਪੁੱਤ ਹੱਕ ਨਾਲ ਨਹੀਂ ਲੱਗਿਆ ਅੱਜ ਦਾਦੀ ਮਾਂ ਨੂੰ ਕਹਿ ਕੇ ਗਿਆ ਸੀਗਾ ਕਹਿੰਦਾ ਮਾਂ ਜਾਂ ਸ਼ਿਕਰ ਜੁੱਤ ਕੇ ਆਵਾਂਗੇ ਤੇ ਜਾਂ ਮਰੀ ਲਾਸ਼ ਹੋਊ ਅੱਛਾ ਇਕੱਲੇ ਮੁੰਡਾ ਸੀ ਇਕੱਲੇ ਮੁੰਡੇ ਦੋ ਭੈਣਾਂ ਜੀ ਅੱਛਾ ਮਾਂ ਮਰੀ ਵੀ ਹੈਗੀ ਮਾਂ ਦਾਦੀ ਮਾਂ ਨੇ ਪਾਲਿਆ ਸੀ ਪਾਲਿਆ ਸੀ ਪਹਿਲਾਂ ਵੀ ਗ੍ਰੈਜੂਏਟ ਕਰ ਚੁੱਕਿਆ ਸੀ ਪਹਿਲਾਂ ਵੀ ਗ੍ਰੈਜੂਏਟ ਸੀ ਵੀ ਗਿਆ ਸੀ ਹੁਣ ਵੀ ਗਿਆ ਸੀ 13 ਤਰੀਕ ਤੋਂ ਗਿਆ ਸੀ ਉੱਥੇ ਲੰਗਰ ਪ੍ਰਸ਼ਾਦ ਦੇ ਬਕਾਉਂਦਾ ਰਿਹਾ ਜੀ ਅੱਛਾ ਹਾਂ ਐ ਨਹੀਂਗਾ ਵੀ ਮਿਹਨਤੀ ਸੀਗਾ ਬੱਚਾ ਇਹਨਾਂ ਦਾ ਵੀ ਜਿਗਰਾ ਵੀ ਇਕੱਲਾ ਮੁੰਡਾ ਪਹਿਲਾਂ ਵੀ ਭੇਜਿਆ 16-17 ਸਾਲ ਦਾ ਹੁਣ 21 ਸਾਲ ਹਾਂ ਜੀ ਹਾਂ 22 ਸਾਲ ਦਾ ਹੁਣ ਮੋਰਚੇ ਫੇ ਭੇਜਦਾ ਜੀ ਕੀ ਹੁਣ ਕੀ ਮੰਗ ਹੋ ਰਹੀ ਹੈ ਵੀ ਮੰਗਦਾ ਸੀ ਸਾਨੂੰ ਤਾਂ ਇੱਕ ਤਾਂ ਇਹ ਹੈ ਵੀ ਜੋ ਸਰਦਾਰ ਸਾਹਿਬ ਅਜਗਦੀ ਸਿੰਘ ਟੱਲੇਵਾਲ ਅਸੀਂ ਉਹਦੀ ਸੋਚ ਨਾਲ ਹੀ ਚੱਲਾਂਗੇ ਉਹ ਅਸੀਂ ਐਸੇ ਕੁਝ ਹੋਰ ਕਹਿ ਦਿੱਗੇ ਗਾਉਂਦਿਆਂ ਜਿਹੜੀ ਸੋਚ ਹੈਗੀ ਅਸੀਂ ਉਹ ਉਹਦੀ ਸੋਚ ਤੋਂ ਪਾਸੇ ਨਹੀਂ ਹੋਵਾਂਗੇ ਤੇ ਇੱਕ ਸਾਡਾ ਇਹ ਤਾਂ ਸੋਚ ਤਾਂ ਹੈਗੀ ਵੀ ਸਾਡੇ ਸਿੱਧੀਆਂ ਦਾ ਦਰਜਾ ਦਿੱਤਾ ਜਾਵੇ ਕਿਸਾਨ ਨੂੰ ਕੋਈ ਇਹ ਕਿਹੜਾ ਖੁਆ ਮੈਂ ਜਨ ਟੈਗ ਹੋ ਕੇ ਮਰੇ ਜਾ ਕੋ ਹੋਰ ਹੋ ਮਰੇਗਾ ਤੇ ਸਿੱਧੀਆਂ ਗੋਲੀਆਂ ਦੇ ਨਿਸ਼ਾਨੇ ਨਾਲ ਮਰੇਗਾ ਕਿਵੇਂ ਦੇਖਦੇ ਹੋ ਗੋਲੀਆਂ ਚਲਾਉਣੀਆਂ ਪੀਸਫੁਲ ਕਰ ਰਹੇ ਸੀ ਕਿਸਾਨ ਤਾਂ ਹਾਂਜੀ ਗੋਲੀਆਂ ਵੀ ਜਿਹੜੇ ਚੱਲੀਆਂ ਜੀ ਇਹ ਗੋਲੀ ਚੱਲੀ ਹੈਗੀ ਉਹਨਾਂ ਦੇ ਵਰਦੀਆਂ ਨਹੀਂ ਪਾਈਆਂ ਸੀਗੀਆਂ। ਹੂੰ। ਉਹ ਇਹਨਾਂ ਨੇ ਆਪ ਦੇ ਸਿਵਲ ਪਾਰਟੀ ਦੇ ਵਿੱਚ ਬੰਦੇ ਭੇਜ ਕੇ ਕਿਸਾਨਾਂ ਦੇ ਵਿੱਚ ਵਾੜ ਕੇ ਦੋਲਣ ਨੂੰ ਖਰਾਬ ਕਰਾਇਆ ਸੀ। ਹੂੰ। ਇਹ ਕਿਸਾਨ ਦੋਲਣ ਖਰਾਬ ਨਹੀਂ ਕਰਨਾ ਚਾਹੁੰਦੇ ਸੀਗੇ, ਇਹ ਸ਼ਾਂਤੀ ਮੇਨ ਜਾਣਾ ਚਾਹੁੰਦੇ ਸੀਗੇ। ਕੱਟੜ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਇਹ ਤਾਂ ਤੁਹਾਨੂੰ ਪਤੀ ਲੱਗਿਆ ਤੇ ਹੁਣ ਬਹੁਤ ਜ਼ੁਲਮ ਕਰਾਇਆਗਾ। ਅਸੀਂ ਜਿਹੜਾ ਪਾਕਿਸਤਾਨੀ ਹਾਂਗੇ, ਮੈਂ ਇਹ ਹੱਦਾਂ ਦੇ ਤਾਰਾ ਲਾਉਣੀਆਂ। ਹੂੰ। ਐ ਅਥਰੂਗਾ ਸਿੱਟਨੇ। ਹੂੰ। ਸਿੱਧੀਆਂ ਗੋਲੀਆਂ ਚਲਾਉਣੀਆਂ ਅਸੀਂ ਜਿਹੜਾ ਪਾਕਿਸਤਾਨੀ ਆ ਜੀ। ਹੂੰ। ਹਾਂਜੀ। ਤੇ ਜਿਹੜੀ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਵੀ ਠੀਕ ਕਹੀ ਜਾਂਦੀ ਹੈਗੀ ਪਰ ਇਹ ਵੀ ਸਾਡੇ ਟਰੈਕਟਰ ਟਰਾਲੀਆਂ ਰੋਕ ਰਹੀ ਸੀਗੀ ਹੁਣ ਸਾਡੀਆਂ ਮਸ਼ੀਨਾਂ ਰੋਕ ਰਹੀ ਸੀਗੀ ਜੋ ਸਾਨੂੰ ਉੱਥੋਂ ਜਾਣ ਲਈ ਪੰਜਾਬ ਸਰਕਾਰ ਨੇ ਭਲਾ ਅਗਿਆ ਦੇਤੀ ਵੀ ਜਾਓ ਤੁਸੀਂ ਬਾਰਡਰ ਤੇ ਕਰ ਤੇ ਹੁਣ ਰੋਕਣ ਦਾ ਮਤਲਬ ਵੀ ਨਹੀਂ ਸੀਗਾ ਇਹਨਾਂ ਦਾ ਹੱਕ ਸੀਗਾ ਜਦੋਂ ਗੋਲੀਆਂ ਚੱਲਦੀਆਂ ਪੰਜਾਬ ਸਰਕਾਰ ਦੇ ਹੱਕ ਸੀਗਾ ਅਧਿਕਾਰੀਆਂ ਦਾ ਪੁਲਿਸ ਪ੍ਰਸ਼ਾਸਨ ਦਾ ਹੱਕ ਸੀਗਾ ਮੂਰੇ ਜਾਣ ਦਾ ਵੀ ਕੀ ਗੱਲ ਪਈ ਤੁਸੀਂ ਇੰਨੀਆਂ ਗੋਲੀਆਂ ਕਿਉਂ ਚਲਾਉਣੇ ਹੋਗੇ ਫਰਜ ਤਾਂ ਸੀਗਾ ਇਹਨਾਂ ਦਾ ਹੂੰ ਕੀ ਲੱਗਦਾ ਹੁਣ ਜਿਵੇਂ ਮਾਹੌਲ 2 ਦਿਨਾਂ ਵਾਸਤੇ ਰੋਕਿਆ ਗਿਆ ਤੇ ਅੱਗੇ ਤੁਹਾਨੂੰ ਕੀ ਲੱਗਦੀ ਸਥਿਤੀ ਇਹ ਜੇ ਉਦੋਂ ਵੱਧ ਚ ਦੋ ਦਿਨ ਵਧੂਗਾ ਭੁਗੂਗਾ ਦੋ ਦਿਨ ਇਹ ਤਾਂ ਬਨਾਲੇ ਨਹੀਂਗੇ ਲੋਕ ਕਿਸਾਨ ਲੋਕ ਇਹਦੇ ਦਬਰ ਦੇਣਗੇ ਜੀ ਵੱਧ ਜਾਵਾਂਗੇ ਨਹੀਂ ਉਦੋਂ ਵਧੂਗੀ ਸਾਡੀ ਭਗਵਾਨਤਮਾਨ ਸਾਹਿਬ ਦੀ ਇੱਕ ਵੀਡੀਓ ਆਈ ਹੈ ਵੀ ਇਹਨਾਂ ਦਾ ਸੁਭ ਕਰਨ ਬਾਰੇ ਵੀ ਉਹਨਾਂ ਨੇ ਗੱਲ ਕਹੀ ਹੈ ਹੋਰ ਵੀ ਕਹੀ ਹੈ ਗੱਲ ਉਹਨੂੰ ਕਿਵੇਂ ਦੇਖਦੇ ਹੋਗੇ ਨਾਲ ਆ ਕਿਸਾਨਾਂ ਦੇ ਕਹੀ ਤਾਂ ਜਾਂਦਾ ਜਦੋਂ ਬਾਦੇ ਤੇ ਪੂਰਾ ਉਤਰੂਗਾ ਫਿਰ ਪਤਾ ਲੱਗੂਗਾ ਜੀ ਇਹ ਤਾਂ ਪਰਚਾ ਕਰਦੇ ਉਹਨਾਂ ਤੇ ਖੱਟੜ ਸਰਕਾਰ ਤੇ ਪਰਚਾ ਹੁੰਦਾ ਹੈਗਾ ਸਾਰੇ ਖੱਟੜ ਤੇ ਹੋਣਾ ਚਾਹੀਦਾ ਹੈ ਪਰਚਾ ਕਾ ਕਤੋਂ ਦੇ ਸੀ ਕੁਲੀ ਚਲਵਾਂ ਦੀ ਹਾਂਜੀ ਅਸੀਂ ਖਨੌਰੀ ਗਏ ਸੀ ਉੱਥੇ ਜਿਹੜੇ ਨੌਜਵਾਨ ਸੀ ਜਾਂ ਹੋਰ ਕਿਸਾਨ ਸੀ ਉਹ ਕਹਿੰਦੇ ਆ ਆਰਐਸਐਸ ਵਾਲੇ ਬੰਦੇ ਵੀ ਐ ਪੈਂਟਾਂ ਅੱਡਾ ਹੋਰ ਸਾਰਾ ਕੁਝ ਸਾਰਾ ਜੀ ਅਸੀਂ ਫੜਦੇ ਆ ਜੀ ਉਹਨਾਂ ਨੂੰ ਹੂੰ ਜਿਹੜੇ ਸੀ ਸਾਰੇ ਸਰਕਾਰ ਦੇ ਬਾੜੇ ਅੱਗੇ ਪਹਿਲਾਂ ਵਾਲੇ ਦੋ ਦਲਚ ਵੀ ਬਾੜੇ ਸੀ ਤਾਂ ਲੋਕਾਂ ਨੇ ਹੂੰ ਪਹਿਲਾਂ ਵੀ ਆਪਾਂ ਬਹੁਤ ਬੰਦੇ ਫੜੇ ਹੈਗੇ ਕਿ ਚੋਰੀਆਂ ਬਹੁਤ ਹੋ ਗਈਆਂ ਮੋਟਰਸਾਈਕਲ ਬਹੁਤ ਚੋਰੀ ਹੋਈ ਹੈ ਟਰੈਕਟਰਾਂ ਦੇ ਵਾਈਟ ਕਲੀਆਂ ਜਾਣਗੀਆਂ ਹੂੰ ਹਾਂਜੀ ਹੁਣ ਮਗਰੋਂ ਆ ਕੇ ਚਲ ਸ਼ਾਂਤੀ ਮਾਹੌਲ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਜੀ ਹੂੰ ਮਗਰੋਂ ਹਰ ਟਰੈਕਟਰ ਬੰਦਾਂ ਦਾ ਹੀ ਕੰ ਪਾਏ ਰ ਪਾੜੇ ਰਗੇ ਪਾਣੀ ਦੇ ਵਿੱਚ ਕੈਮੀਕਲ ਪਾਇਆ ਹੈਗਾ ਪਾਣੀ ਪੀਣ ਯੋਗ ਨਹੀਂ ਰਹਾ ਜੀ ਕਿ ਨਾਂ ਭੰਜ ਥੋੜਾ ਸ਼ੰਦਰਪਾਲ ਕਹਿੰਦੇ ਤੇ ਜਿਹੜੇ ਸੁਭਕਰਨ ਸਿੰਘ ਸੀਗੇ ਤੁਹਾਡੇ ਗਵਾਂਢੀ ਜਾਨ ਨਹੀਂ ਮਾ ਚਾਚੀ ਜੀ ਹੈ ਸੁਭਕਰਨ ਦੀ ਹਾਂ ਜੀ ਬਸੇ ਅਸੀਂ ਪਿਆਰ ਨਾਲ ਗੱਗੂ ਗੱਗੂ ਕਹਿ ਕੇ ਬੁਲਾਉਂਦੇ ਸੀਗੇ ਕਾਗਿਆਂ ਚੋਂ ਸੁਭਕਰਨ ਸੀਗਾ ਜੀ ਅੱਛਾ ਪਿੰਡ ਚ ਤਾਂ ਉਹਨੂੰ ਕੋਈ ਸੁਭਕਰਨ ਕਹਿ ਕੇ ਬੁਲਾਉਂਦੀ ਨਹੀਂ ਗੱਗੂ ਗੱਗੂ ਹੀ ਹੁੰਦਾ ਸੀ ਜੀ ਅੱਛਾ ਜੀ ਹਾਂ ਜੀ ਜਦੋਂ ਤੁਹਾਨੂੰ ਖਬਰ ਮਿਲਦੀ ਹੈ ਤਾਂ ਕਿਵੇਂ ਤੁਸੀਂ ਤਨੂ ਫੋਨ ਆਇਆ ਜੀ ਕਰੇ ਕਹਿੰਦੇ ਕਹ ਗੂ ਦੇ 6:00 ਵੱਜ ਗਈ ਮੈਂ ਕਿਹਾ ਕਿੰਨੀ ਕਿ 6:00 ਵੱਜੀ ਆ ਕਹਿੰਦੇ ਥੋੜੀ ਵੱਜੀ ਆ ਸਰਚ ਕੋਈ ਸਰਚ ਕਹਦਾ ਕਰੇ ਕਦੇ ਪੇਟ ਚ ਕਹਦਾ ਕਰੇ ਤੇ ਅਸੀਂ ਵੀਡੀਓ ਕਾਲ ਲੱਗੇ ਬਾਰ-ਬਾਰ ਵੀ ਦਿਖਾ ਦਿਓ ਸਾਨੂੰ ਕਿਸੇ ਨੇ ਦਿਖਾਇਆ ਹੈਗਾ ਸਾਨੂੰ 3 ਵਜੇ ਪਤਾ ਲੱਗਿਆ ਫੇਰ ਅਸੀਂ ਜਦੋਂ ਇੱਥੋਂ ਜਿੱਥੇ ਬੰਦੀਆਂ ਦੀਆਂ ਗੱਡੀਆਂ ਗਈਆਂ ਰਾਜ ਇਹਨਾਂ ਨੂੰ ਫੋਨ ਆਇਆ ਵੀ ਅੱਗੂ ਦੀ ਮੌਤ ਹੋ ਚੁੱਕੀ ਆ ਕਿੰਨਾ ਪੜਿਆ ਸੀ ਮੁੰਡਾ ਜੀ 10 10ਵੇਂ ਪੜ੍ਹਸ ਕੀਤੀ ਹੋਈ ਸੀ ਜਿੰਨਾ ਮੈਂ ਜਿੰਨਰ ਚ ਗਿਆ ਸੀ ਜੀ ਜਾਂਦੀ ਰਹਿੰਦਾ ਸੀ ਜੀ ਸੰਘਾਸਤਦਾ ਇਹ ਪਹਿਲਾਂ ਵੀ ਦਿੱਲੀ ਵੀ ਗਿਆ ਸੀ ਹੂੰ ਹਾਂਜੀ ਤੇ ਤੁਸੀਂ ਸਗੇ ਕਿ ਪਰਿਵਾਰਕ ਮੈਂਬਰ ਕੌਣ ਕੌਣ ਨੇ ਇਹਨਾਂ ਦੇ ਪਰਿਵਾਰਕ ਮੈਂਬਰ ਚ ਜੀ ਵੱਡੀ ਭੈਣ ਤੇ ਸ਼ਾਦੀ ਹੋਈ ਹੋਈ ਆ ਛੋਟੀ ਭੈਣ ਆ ਜੀ ਗੁਰਪ੍ਰੀਤ ਕੌਰ ਛੋਟੇ ਭੈਣ ਆਏ ਨਹੀਂ ਆ ਬੈਠਿਆ ਜੀ ਇੱਧਰ ਸਹੇਬ ਹਨ ਤੇ ਦਾਦੀ ਆ ਜੀ ਸਰਜੀਤ ਕੌਰ ਸ਼ੁਭ ਕਰਨ ਪਿਤਾ ਦਾ ਨਾਮ ਚਰਨਜੀਤ ਸਿੰਘ ਆ ਜੀ ਜਿਹੜੀ ਮਾਤਾ ਜੀ ਦੀ ਇਹਨਾਂ ਦੀ ਤੁਹਾਡਾ ਕੀ ਨਾਮ ਹੈ ਭੈਣ ਗੁਰਪ੍ਰੀਤ ਕੌਰ ਤੁਹਾਡਾ ਭਾਈ ਸੀਗਾ ਹਾਂਜੀ ਤੇ ਤੁਹਾਡਾ ਨੂੰ ਵੱਡਾ ਸੀਗਾ ਮੇਰੇ ਨੂੰ ਵੱਡਾ ਸੀ ਅੱਛਾ ਕਿਵੇਂ ਦਾ ਸੁਆਦ ਸੀ ਇਹ ਮੇਰੇ ਦਾ ਬਹੁਤ ਵਧੀਆ ਸੁਆਦ ਸੀ ਇਹ ਦਾ ਇੱਕ ਸਾਲ ਹੋ ਗਿਆ ਨਾ ਅੱਛਾ ਇੱਕ ਕੀਟ ਕਹਿ ਕੇ ਗਿਆ ਸੀ ਜਦੋਂ ਕਰੋ ਇੱਥੋਂ ਗਿਆਗਾ ਸੰਘਰਸ਼ ਕਹਿੰਦਾ ਮੈਂ 2 ਦਿਨਾਂ ਬਾਅਦ ਵਾਪਸ ਆਉਂਗਾ ਹੂੰ ਮੈਂ ਕਹਿ ਦਿੰਦੇ ਇੱਥੇ ਸਖਮਤ ਕਰ ਜਿਹੜੀ ਸੰਗੀਤ ਆਤੀ ਸੀ ਉਹਨੇ ਪਿਛਲੀ ਵਾਰ ਕਿੰਨਾ ਸਮਾਂ ਲਾ ਕੇ ਆਇਆ ਬਾਬਾ ਟਾਈਮ ਲਾ ਕੇ ਆਇਆ ਸੀ ਪਿਛਲੀ ਵਾਰ ਪਾਲਿਆ ਉਹਨਾਂ ਨੂੰ ਕਿਸੇ ਪਾਲਿਆ ਕੀ ਤੂੰ ਇੱਕ ਪਸਕਾਣਾ ਚਾਹੁੰਦੇ ਹਾਂ ਹਾਂ ਮਗਰ ਮੈਂ ਆ ਗਿਆ ਤੇ ਇਹਦਾ ਤੁਮੇਂ ਘਰ ਦਾ ਪਰ ਗੁਜ਼ਾਰਾ ਕਿਵੇਂ ਚੱਲਦਾ ਪੈਣੇ ਮੇਰੇ ਭਰਾ ਨਾਲ ਹੀ ਚੱਲਦਾ ਸੀ। ਹੁਣ ਗਿਆ ਪਿਤਾ ਜੀ ਤੁਹਾਡੇ ਕੀ ਕੰਮ ਕਰਦੇ ਆ? ਕੁਛ ਨਿਕਰੇ ਲੂ ਕੰਮੀ ਕਰਦੇ ਆ ਕਰੀ। ਪਹਿਲੀ ਘਾਟ ਹੀ ਪਹਿਲੀ ਤਾਂ 2 ਕਿੱਲੇ ਆਈ। 2 ਕਿੱਲੇ। ਇਹਨਾਂ ਦੇ ਪਿਤਾ ਜੀ ਕਰਦੇ ਆ। ਪਿਤਾ ਜੀ ਅਸੀਂ ਘਰ ਦੇ ਕੰਮ ਕਰਦੇ ਆ ਜੀ। ਸਾਡੇ ਕੰਮ। ਇਕੱਲਾ ਭਰਾ ਸੀਗਾ। ਹਾਂਜੀ ਇਕੱਲੇ ਸੀ ਜੀ। ਕੀ ਮੰਗ ਕਰਦੇ ਸੀ? ਮੰਗ ਤਾਂ ਜੀ ਜਿਨ੍ਹਾਂ ਨੇ ਉਹਦੇ ਗੋਲੀ ਮਾਰੀ ਆ। ਕੁਛ ਵੀ ਕੀਤਾ ਉਹ ਕਾਤਲਾਂ ਨੂੰ ਫੜਿਆ ਜਾਵੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਜਿਵੇਂ ਗੋਲੀਆਂ ਮਾਰ ਰਹੀ ਐਵੇਂ ਗੋਲੀਆਂ ਮਾਰ ਰਹੀ ਆ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰ ਰਹੀ ਆ ਬਸ ਉਹ ਸਰਕਾਰ ਆਪ ਸਮਝੇ ਮਾਤਾ ਜੀ ਕਿਵੇਂ ਦੇਖਦੇ ਹੋ ਤੁਸੀਂ ਸਾਰੀ ਜਿਵੇਂ ਬਹੁਤ ਮਾੜੀ ਘਟਨਾ ਹੋਈ ਐ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ ਬਹੁਤ ਮਾਦਭਾਗੀ ਘਟਨਾ ਹੋਈ ਐ ਇਹ ਇਹਨਾਂ ਦੇ ਪਰਿਵਾਰ ਦੇ ਵਿੱਚ ਆ ਕੇ ਤੇ ਇੱਥੇ ਆਪਾਂ ਇਹੀ ਕੁਝ ਦੇਖਦੇ ਆਂ ਵੀ ਇਹਨਾਂ ਦੀ ਅੱਜ ਬਹੁਤ ਗੰਭੀਰ ਹਾਲਤ ਬਣੀ ਹੋਈ ਐ ਇੱਕੋ ਬੱਚਾ ਘਰ ਦੇ ਵਿੱਚ ਇਹਨਾਂ ਦੇ ਘਰ ਦਾ ਚਿਰਾਗ ਬੁੱਝ ਗਿਆ ਅੱਜ ਇਹ ਬੱਚੇ ਦੇ ਜਾਣ ਨਾਲ ਸਾਡੀ ਸਿੱਧੂਪੁਰ ਕਿਸਾਨ ਯੂਨੀਅਨ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਇੰਨਾ ਘਾਟਾ ਪਿਆ ਕਿ ਸਾਡਾ ਘਾਟਾ ਕਿਤੇ ਪੂਰਾ ਹੋਣ ਵਾਲਾ ਨਹੀਂ ਸਾਨੂੰ ਇਹ ਜੇ ਨੌਜਵਾਨ ਬੱਚਿਆਂ ਦੀ ਤੇ ਇਹ ਜੇ ਸਾਨੂੰ ਬਹੁਤ ਜ਼ਿਆਦਾ ਲੋੜ ਐ ਸਾਨੂੰ ਲੋੜ ਆ ਵੀ ਸਾਡੇ ਅੱਗੇ ਹੋ ਕੇ ਇਹ ਕੰਮ ਕਰਨ ਜਿਹੜੇ ਪਿੱਛੇ ਸਾਡੇ ਆਗੂ ਆ ਬਜ਼ੁਰਗ ਹੁੰਦੇ ਜਾਂਦੇ ਆ ਤਾਂ ਇਹ ਬੱਚੇ ਸਾਡੀ ਕਿਸਾਨ ਸਿੱਧੂਪੁਰ ਜੁਨੀਅਨ ਦੀ ਸਾਰੀ ਸ਼ਾਮ ਸੰਭਾਲ ਕਰਨ ਜਿਵੇਂ ਸਿੱਧੀਆਂ ਗੋਲੀਆਂ ਮਾਰੇ ਨੇ ਜੀ ਇਹ ਵੀਰ ਜੀ ਉਹ ਸੋਥੇ ਸਾਨੂੰ ਅਥਰੂ ਗੈਸ ਸਿੱਟੇ ਜਾ ਰਹੇ ਆ ਅਥਰੂਗ ਐਸਾਂ ਦਾ ਜਦੋਂ ਧੂਆਂ ਬਹੁਤ ਜ਼ਿਆਦਾ ਚੜ ਜਾਂਦਾ ਉਹਦੇ ਵਿੱਚ ਫਿਰੇ ਫੈਰ ਕਰਦੇ ਆ ਫੈਰ ਕਰਕੇ ਉਹ ਡਾਕਟਰ ਨੇ ਗੋਲੀ ਕੱਢੀ ਆ ਇਹਦੇ ਸਿੱਧੀ ਗੋਲੀ ਲੱਗੀ ਆ ਗੋਲੀ ਲੱਗਣ ਦੇ ਨਾਲ ਇਹਦੀ اچانک ਉਸੇ ਟਾਈਮ ਤੇ ਤਰੰਤ ਮੌਤ ਹੋ ਗਈ ਹੋਰ ਮੁੰਡਿਆਂ ਦੇ ਵੀ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਉੱਥੇ ਰਜਿੰਦਰਾ ਹਸਤਾਦ ਦੇ ਵਿੱਚ ਦਾਖਲ ਪਏ ਆ ਇਹ ਜਿਹੜੀ ਮੋਦੀ ਸਰਕਾਰ ਆ ਇਹਨਾਂ ਨੇ ਪੰਜਾਬ ਨੂੰ ਮਾਰਨਾ ਮੱਥਿਆ ਪਾ ਅਸਲ ਦੇ ਵਿੱਚ ਤਾਂ ਇਹ ਭਾਰਤ ਨੂੰ ਸਾਰੇ ਨੂੰ ਅਜਾੜ ਕੇ ਰੱਖ ਦੂਗਾ ਤੇ ਪੰਜਾਬ ਨਾਲ ਤੇ ਬਹੁਤ ਜ਼ਿਆਦਾ ਲੱਗਦਾ ਇਹ ਤਾਂ ਕਹਿੰਦਾ ਮੈਂ ਪੰਜਾਬ ਦੇ ਵਿੱਚੋਂ ਅਨਾਜ ਨਹੀਂ ਖਰੀਦਣਾਂ ਮੈਂ ਇਹ ਨਹੀਂ ਕਰਨਾ ਬਹੁ ਨਹੀਂ ਕਰਨਾ ਇਸ ਕਰਕੇ ਅਸੀਂ ਇਸ ਧਰਨੇ ਦੇ ਉੱਤੇ ਗਏ ਆ ਆਪਦੀਆਂ ਮੰਨੀਆਂ ਹੋਈਆਂ ਮੰਗਾਂ ਲੈਣ ਵਾਸਤੇ ਲਾਗੂ ਕਰਾਉਣ ਵਾਸਤੇ ਗਏ ਆ ਤੇ ਰੋਕਿਆ ਗਿਆ ਹਰਿਆਣਾ ਚ ਤੇ ਉਹ ਹਰਿਆਣਾ ਸਰਕਾਰ ਰੋਕਦੀ ਐ ਤੇ ਉਹ ਹਰਕ ਹਰਿਆਣਾ ਸਰਕਾਰ ਸਰਕਾਰ ਜਿਹੜੀ ਬਾਰਡਰ ਲੱਗਿਆ ਵਾ ਬਾਰਡਰ ਤੋਂ ਅੱਗੇ ਵਧਦੀ ਐ ਇਹ ਬੱਚੇ ਨਹੀਂ ਅੱਗੇ ਵਧੇ ਇਹ ਆਪਦੇ ਜਮਾ ਇਹਨਾਂ ਨੂੰ ਤਾਰ ਲਾਈ ਵੀ ਐ ਆਪਦੇ ਸੂਲਾਂ ਤੇ ਚੱਲਦੇ ਆ ਸਾਡੇ ਆਗੂ ਮੂਹਰੇ ਖੜੇ ਆ ਤੇ ਇਹਨਾਂ ਨੇ ਉਹ ਉੱਥੋਂ ਉਹਨਾਂ ਨੇ ਗੋਲੀਆਂ ਚਲਾਈਆਂ ਪਹਿਲਾਂ ਥਰੂ ਗੈਸ ਦੇ ਗੋਲੇ ਸਿੱਟੇ ਪਾਣੀ ਦੀਆਂ ਬਿਛਾੜਾਂ ਮਾਰੀਆਂ ਇਹਨਾਂ ਦੇ ਉੱਤੇ ਉਦੋਂ ਬਾਅਦ ਇਹ ਮੁੰਡੇ ਬਹੁਤ ਭੱਜ-ਭੱਜ ਕੇ ਪਿੱਛੇ ਨੂੰ ਹੋ ਗਏ ਇਹ ਕਿਤੇ ਭੱਜ ਜਾਂਦਿਆਂ ਦੇ ਵਿੱਚ ਕੋਈ ਬੱਚਾ ਪਿੱਛੇ ਰਹਿ ਵੀ ਜਾਂਦਾ ਆਪਾਂ ਨੂੰ ਪਤਾ ਐ ਤੇ ਇਹਦੇ ਬੱਚੇ ਦੇ ਸਿਰ 'ਚ ਗੋਲੀ ਲੱਗੀ ਤੇ ਲੱਗਣ ਸਾਰੇ ਦੀ ਮੌਤ ਹੋ ਗਈ ਦੂਜੇ ਮੁੰਡਿਆਂ ਦੇ ਲੱਤਾਂ ਬਾਹਾਂ ਦੇ ਵਿੱਚ ਲੱਗੀਆਂ ਤੇ ਉਹ ਹਜੇ ਬਚੇ ਵੀ ਆ ਇੱਥੇ ਜਿਵੇਂ ਕਿਸਾਨ ਹੈਗੇ ਜਾਂ ਨੌਜਵਾਨ ਬਜ਼ੁਰਗ ਹੈ ਉਹਨਾਂ ਤੇ ਗੋਲੀਆਂ ਮਾਰਨੇ ਇਹਨੂੰ ਕਿਵੇਂ ਦੇਖਦੇ ਇਹਨਾਂ ਨੂੰ ਅਸੀਂ ਬਹੁਤ ਮਤਭਾਗੀ ਘਟਨਾ ਕਹਿੰਦੇ ਆ ਵੀ ਜਦੋਂ ਅਸੀਂ ਧਰਨੇ ਵਾਲੇ ਸ਼ਾਂਤਮਈ ਬੈਠੇ ਆ ਕਿਸਾਨ ਤੇ ਇਹ ਸਾਡੇ ਉੱਤੇ ਕਿਉਂ ਗੋਲੀਆਂ ਚਲਾਉਂਦੇ ਆ ਕਿਉਂ ਅਥਰੂ ਗਾਇਸ ਦੇ ਗੋਲੇ ਛੱਡਦੇ ਆ ਜਦੋਂ ਸਾਡੇ ਕੋਲੇ ਕੋਈ ਅਸਲਾ ਨਹੀਂ ਕੋਈ ਸਾਡੇ ਕੋਲੇ ਚੀਜ਼ ਨਹੀਂ ਸਾਡੇ ਕੋਲੇ ਇੱਕ ਡੰਡਾ ਤੇ ਝੰਡਾ ਹੈਗਾ ਕੋਈ ਵੀ ਸਾਡੇ ਕੋਲੇ ਕਿਸੇ ਚੀਜ਼ ਦੀ ਵੀ ਅਸੀਂ ਵਰਤੋਂ ਨਹੀਂ ਕਰਦੇਗੀ ਤੇ ਅਸੀਂ ਆਪਦਾ ਰੋਟੀ ਪਾਣੀ ਬਣਾਉਨੇ ਆ ਖਾਣੇ ਆ ਪਿੱਛੇ ਬੈਠੇ ਆ ਜਦੋਂ ਸਾਡੇ ਆਗੂ ਸਾਨੂੰ ਗਾਹਾਂ ਕਹਿਣਗੇ ਕੋਈ ਫੈਸਲਾ ਹੋਊਗਾ ਤਾਂ ਅਸੀਂ ਗਾਹਾਂ ਜਾਵਾਂਗੇ ਇਹ ਸਾਡੀ ਸਾਰੀਆਂ ਜੁਨੀਆਨਾ ਦੀ ਜਿੰਨੀਆਂ ਵੀ ਉੱਥੇ ਗੰਗਾਂ 18 ਜੁਨੀਆਨਾ ਸਾਡੀਆਂ ਉਹਨਾਂ ਦੀ ਸਾਰਿਆਂ ਦੀ ਵਿੱਚ ਇਹੀ ਆ ਵੀ ਕੁਝ ਤਾਂ ਸਾਡੇ ਭਗਵੰਤ ਮਾਨ ਆ ਜਿਹੜਾ ਇਹ ਕਰਾ ਰਿਹਾ ਹੈ ਭਗਵੰਤ ਮਾਨ ਕਿਉਂ ਨਹੀਂ ਉੱਥੇ ਜਾ ਕੇ ਮੌਕਾ ਆਮਦਾ ਕਿਉਂ ਨਹੀਂ ਸਾਡੇ ਵਿੱਚ ਬੰਡਾ ਵੋਟਾਂ-ਵੋਟਾਂ ਤੋਂ ਪਹਿਲਾਂ ਸਾਡੇ ਵਿੱਚ ਬੈਠ ਕੇ ਗੱਲਾਂ ਕਰਦਾ ਸੀ ਤੇ ਹੁਣ ਕਿਉਂ ਨਹੀਂ ਜਾਂਦਾ ਉੱਥੇ ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਹੀ ਕੁਛ ਚਾਹੁੰਦੀ ਸੀ ਉਹ ਹੀ ਉੱਥੇ ਹੋ ਗਿਆ ਉਸ ਤੋਂ ਬਾਅਦ ਜੋ ਮੋਦੀ ਸਰਕਾਰ ਹੈ ਇਹ ਸਾਡੇ ਜਿਹੜਾ ਵੀ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਾਂ ਕੋਈ ਕਿਸੇ ਦੀ ਵੀ ਉਹ ਹੋ ਗਈ ਤਾਂ ਮੋਦੀ ਜ਼ਿੰਮੇਵਾਰ ਹੈ ਤੇ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ ਇਹ ਬੱਚੇ ਦੇ ਮੌਤ ਦਾ ਜਿੰਨੇ ਹਰ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਜਾਵੇ ਤੇ ਇਹ ਬੱਚੇ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਫਿਰ ਅਸੀਂ ਉੱਥੋਂ ਰਜਿੰਦਰਾ ਕਾਲ ਚੋਂ Laash ਲੈ ਕੇ ਫਿਰ ਸਸਕਾਰ ਕਰਾਂਗੇ ਉਹਨਾਂ ਚਿਰ ਅਸੀਂ ਸਸਕਾਰ ਕਰਨ ਵਾਲੇ ਨਹੀਂ ਜਿੰਨਾ ਚਿਰ ਇਹਨੂੰ ਬੱਚੇ ਨੂੰ ਕੋਈ ਉਹ ਚੀਜ਼ ਦੀ ਸਾਨੂੰ ਲਾਣ ਨਹੀਂ ਕਰਦੇ ਇਕੱਲਾ ਹੀ ਮੁੰਡਾ ਸੀਗਾ ਜੀ ਇਕੱਲਾ ਹੀ ਮੁੰਡਾ ਸੀ ਆਪਦੇ ਘਰ ਦਾ ਪਾਲਣ ਪੋਲਣ ਇਹੀ ਕਰਦਾ ਸੀ ਦੋ ਭੈਣਾਂ ਦਾ ਇੱਕ ਲੌਤਾ ਫਰਾ ਹੈ ਇੱਕ ਭੈਣ ਕੁਆਰੀ ਹੈ ਇੱਕ ਵਿਆਹੀ ਵੀ ਹੈ ਨਾ ਬੱਚੇ ਦੇ ਮਾਂ ਹੈ ਨਾ ਦਾਦੀ ਹੈ ਨਾ ਦਾਦਾ ਹੈ ਇੱਕ ਪਿਓ ਆਉਦੀ ਤੁਸੀਂ ਹਾਲਤ ਦੇਖੋ ਤੁਸੀਂ ਦੇਖੀ ਜਾਂਦੇ ਸੁਧਾਰਨਾ ਉਹ 3000 ਰੁਪਏ ਦੇ ਉੱਤੇ ਗੱਡੀ ਦੇ ਉੱਤੇ ਬੱਚੇ ਲਾਉਂਦਾ ਸੀ ਤੇ ਚੜਾ ਚੜਾਉਂਦਾ ਸੀ ਦਿਹਾੜੀਦਾਰ ਬੰਦਾ ਹੈ ਉਹ ਦਿਹਾੜੀ ਕਰਦਾ ਦੇਖੋ ਤੁਸੀਂ 3000 ਨਾਲ ਆਪਣਾ ਮਹੀਨੇ ਦਾ ਗੁੜਚਾ ਨਹੀਂ ਆਉਂਦਾ ਕਾ ਉਹ 3000 ਨਾਲ ਕੀ ਬਣਨ ਵਾਲਾ ਹੈ ਅੱਜ ਇਹਦੀ ਤੁਸੀਂ ਘਰ ਦੀ ਹਾਲਤ ਦੇਖੋ ਉਹ ਬੱਚੇ ਦੇ ਬਿਨਾ ਵੀ ਇਹ ਘਰ ਦੀ ਕੀ ਹਾਲਤ ਬਣੂਗੀ ਕੁਵਾਰੀ ਭੈਣ ਆ ਅਕਸਰ ਨੂੰ ਕੋਈ ਰਿਸ਼ਤੇਦਾਰ ਕੋਈ ਪਿੰਡ ਦੇ ਬੰਦੇ ਉਹਦੀ ਸ਼ਾਦੀ ਕਰ ਦੇਣਗੇ ਉਹ ਲੜਕੀ ਆਪਦੇ ਘਰੇ ਜਾਊਗੀ ਤੇ ਪਿੱਛੇ ਇਹਨਾਂ ਦੇ ਕੌਣ ਰਹਿ ਗਿਆ ਸ਼ਾਦੀ ਵੀ ਤਾਂ ਹੋਊਗੀ ਜੇ ਇਹਨਾਂ ਦੇ ਕੋਲੇ ਕੁਝ ਹੋਊਗਾ ਇਹਨਾਂ ਦੇ ਕੋਲੇ ਵੀ ਕੁਝ ਆ ਨਹੀਂਗਾ ਕੋਈ ਚੀਜ਼ ਇਹਨਾਂ ਦੇ ਕੋਲੇ ਨਹੀਂ ਹਜੇ ਇਹ ਨਹੀਂ ਪਤਾ ਵੀ ਇਹਦੇ ਸਿਰ ਕੋਈ ਸਕੈਟੀਆਂ ਦਾ ਆ ਕਿ ਬੈਂਕਾਂ ਦਾ ਤੇ ਜਾਂ ਕਿਸੇ ਆੜਤੀਏ ਦਾ ਕਿੰਨਾ ਕਰਜ਼ਾ ਹੈ ਉਹਨਾਂ ਦੇ ਪਿੰਡ ਵਾਲੇ ਪੜਤਾਲ ਕੇ ਸਾਰਾ ਕਰਜ਼ਾ ਦੱਸਣਗੇ ਵੀ ਕਿੰਨਾ ਕਰਜ਼ਾ ਇਹਦਾ ਸਾਰਾ ਸਾਰਾ ਇਹਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਬੰਦੀ ਕਾਰਵਾਈ ਜੋ ਮੰਗਿਆ ਸਾਡੀ ਉਹ ਸਾਰੀ ਪੂਰੀ ਕੀਤੀ ਜਾਵੇ ਅਸੀਂ ਫੇਰੇ ਬੱਚੇ ਦੀ Laash ਲੈ ਕੇ ਫੇਰ ਸੰਸਕਾਰ ਕਰਾਂਗੇ ਅਸੀਂ ਸੰਸਕਾਰ ਕਰਨ ਵਾਲੇ